ਬਠਿੰਡਾ ਦੇ ਮਾਨਸਾ ਰੋਡ ਮਤੀਦਾਸ ਵਾਲੇ ਸੂਏ ਦੇ ਵਿੱਚ ਤੈਰਦੇ ਦਿਸੇ ਮਰੇ ਹੋਏ ਕੁੱਕੜ, ਲੋਕਾਂ ਜਤਾਇਆ ਇਤਰਾਜ਼, ਕਿਹਾ ਪਾਣੀ ਨੂੰ ਕੀਤਾ ਜਾ ਰਿਹਾ ਹੈ ਦੂਸ਼ਿਤ। ਦੱਸ ਦਈਏ ਕਿ ਜਿੱਥੇ ਇਹ ਸੂਏ ਦਾ ਪਾਣੀ ਬਹੁਤ ਸਾਰੇ ਪਿੰਡਾਂ ਦੇ ਵਿੱਚ ਵਾਟਰ ਵ ਜਿਹੜੇ ਵਾਟਰ ਵਰਕਸ ਹਨ, ਉਹਨਾਂ ਦੇ ਵਿੱਚ ਪੈਂਦਾ ਅਤੇ ਲੋਕ ਇਸ ਤੋਂ ਪਾਣੀ ਪੀਂਦੇ ਹਨ। ਪਿੰਡਾਂ ਦੇ ਵਿੱਚ ਕੀ, ਸ਼ਹਿਰਾਂ ਦੇ ਵਿੱਚ ਵੀ ਬਹੁਤ ਸਾਰੇ ਲੋਕ ਨੇ ਜਿਹੜੇ ਇਸ ਸੂਏ ਦਾ ਪਾਣੀ ਪੀਂਦੇ ਹਨ ਅਤੇ ਇਸ ਤਰ੍ਹਾਂ ਦੀ ਘਿਨਾਉਣੀ ਹਰਕਤ ਪਤਾ ਨਹੀਂ ਕਿਸ ਵਿਅਕਤੀ ਵੱਲੋਂ ਕੀਤੀ ਗਈ ਹੈ। ਇਸ ਦੇ ਵਿੱਚ ਜਿਹੜੀ ਇੱਕ ਬੋਰੀ ਭਰ ਕੇ ਕਿਸੇ ਵਿਅਕਤੀ ਵੱਲੋਂ ਇਸ ਦੇ ਅੰਦਰ ਮਰੇ ਹੋਏ ਕੁੱਕੜ ਸਿੱਟ ਦਿੱਤੇ ਗਏ। ਹੋ ਸਕਦਾ ਇਹਨਾਂ ਨੂੰ ਕੋਈ ਬਿਮਾਰੀ ਲੱਗੀ ਹੋਵੇ, ਜਿਸ ਨੂੰ ਲੈ ਕੇ ਮਤੀ ਦਾਸ ਦੇ ਲੋਕਾਂ ਨੇ ਜਦ ਇਸ ਇਸ ਨੂੰ ਦੇਖਿਆ ਤਾਂ ਉਹਨਾਂ ਵੱਲੋਂ ਇਹਨਾਂ ਕੁੱਕੜਾਂ ਨੂੰ ਬਾਹਰ ਕਢਾਇਆ ਗਿਆ। ਨਗਰ ਨਿਗਮ ਦੇ ਕਰਮਚਾਰੀਆਂ ਤੋਂ ਇਹਨਾਂ ਨੂੰ ਆਪਣਾ ਬਾਹਰ ਕਢਵਾਇਆ ਗਿਆ ਅਤੇ ਇਸ ਸੰਬੰਧੀ ਉਹਨਾਂ ਨੇ ਇਤਰਾਜ਼ ਜਤਾਇਆ। ਉਹਨਾਂ ਕਿਹਾ ਕਿ ਇਸ ਤਰ੍ਹਾਂ ਦੀ ਘਿਨਾਉਣੀ ਹਰਕਤ ਜਿਹੜੇ ਵਿਅਕਤੀ ਨੇ ਨੇ ਵੀ ਕੀਤੀ ਹੈ, ਉਸ 'ਤੇ ਪ੍ਰਸ਼ਾਸਨ ਵੱਲੋਂ ਬਣਦੀ ਜਿਹੜੀ ਹੈ ਕਾਰਵਾਈ ਕਰਨੀ ਚਾਹੀਦੀ। ਦੇਖ ਲਓ ਤਸਵੀਰਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਮਰੇ ਹੋਏ ਜਿਹੜੇ ਇਹ ਕੁੱਕੜ ਸੀ, ਇਹ ਜੋ ਮਤੀ ਦਾਸ ਵਾਲਾ ਸੂਆ ਹੈ ਉਸ ਦੇ ਵਿੱਚੋਂ ਤੈਰਦੇ ਹੋਏ ਨਜ਼ਰ ਆਏ ਅਤੇ ਇਹਨਾਂ ਕੁੱਕੜਾਂ ਨੂੰ ਨਗਰ ਨਿਗਮ ਦੇ ਕਰਮਚਾਰੀਆਂ ਵੱਲੋਂ ਸੂਏ ਦੇ ਵਿੱਚੋਂ ਬਾਹਰ ਕੱਢ ਕੇ ਇਹਨਾਂ ਨੂੰ ਆਪਣਾ ਬਾਹਰ ਸੁੱਟਿਆ ਗਿਆ। ਤੇ ਹੋਰ ਤਸਵੀਰਾਂ ਵਿੱਚ ਇਹਨਾਂ ਵੱਲੋਂ ਜਿਹੜਾ ਇਸ ਸੰਬੰਧੀ ਮਤੀ ਦਾਸ ਦੇ ਲੋਕਾਂ ਵੱਲੋਂ ਇਸ ਸੰਬੰਧੀ ਇਤਰਾਜ਼ ਅ- ਆਪਣਾ ਜਤਾਇਆ ਤੇ ਪ੍ਰਸ਼ਾਸਨ ਨੂੰ ਮੰਗ ਕੀਤੀ ਹੈ ਕਿ ਪ੍ਰਸ਼ਾਸਨ ਤੋਂ ਕਿ ਇਹ ਜਿਹੜੇ ਵਿਅਕਤੀ ਨੇ ਵੀ ਇਸ 'ਤੇ ਇਸ ਤਰ੍ਹਾਂ ਦੀ ਕੋਈ ਕਾਨੂੰਨੀ ਕਾਰਵਾਈ ਕੀਤੀ, ਉਸ 'ਤੇ ਬਣਦੀ ਕਾਰਵਾਈ ਕੀਤੀ ਜਾਵੇ। ਤੇ ਉਧਰ ਨਾਲ ਨਾਲ ਲੋਕਾਂ ਕਿਹਾ ਕਿ ਆਖਿਆ ਕਿ ਬਹੁਤ ਸਾਰੇ ਲੋਕ ਨੇ ਜਿਹੜੇ ਇਸ ਦੇ ਵਿੱਚ ਹੋਰ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਉਹ ਸਿੱਟ ਦਿੰਦੇ ਹਨ, ਇਹ ਪਾਣੀ ਦੂਸ਼ਿਤ ਹੋ ਜਾਂਦਾ, ਇਹ ਪੀਣ ਵਾਲਾ ਪਾਣੀ ਹੈ।
ਕੀ ਨਾਮ ਹੈ ਤੁਹਾਡਾ ਤੇ ਕੀ ਹੋ?
ਸਰ, ਅਸੀਂ ਨਗਰ ਨਿਗਮ ਦੇ ਮੁਲਾਜ਼ਮ ਹੈ ਜੀ। ਅਸੀਂ ਇੱਥੇ ਕੂੜਾ ਚੱਕਣ ਆਏ ਸੀ IT ਚੌਂਕ ਕੋਲ, ਨਹਿਰ ਸੂਏ ਕੋਲ। ਇੱਥੇ ਗੱਟਾ ਭਰ ਕੇ ਬੱਚਿਆਂ ਦਾ ਸਿੱਟ ਰੱਖਿਆ ਸੀ ਮੁਰਗਿਆਂ ਦਾ। ਉਹ ਇੱਧਰ ਜਿਹੜੇ ਆਪਣੇ ਸਰਦਾਰ ਜੀ ਸੀ, ਉਹਨਾਂ ਨੇ ਸਾਨੂੰ ਆਵਾਜ਼ ਮਾਰੀ ਵੀ ਆ ਜਿਹੜਾ ਬੱਚੇ ਆ, ਇਹਨਾਂ ਨੂੰ ਚੱਕ ਦਿਓ ਇੱਧਰੋਂ ਤੇ ਟਰਾਲੀ ਸਿੱਟ ਦਿਓ, ਤੇ ਅਸੀਂ ਉਹ ਚਕਵਾ ਕੇ ਤੇ ਟਰਾਲੀ ਸਟਾਈ ਜੀ।
ਕਿੰਨੇ ਕੁ ਮੁਰਗੇ ਸੀ?
ਉਹ ਚ ਸੀ ਅੱਠ ਜੀ, ਅੱਠ ਪੀਸ ਸੀ।
ਇਹ ਕਿੱਥੇ ਸੂਏ ਚ ਕੱਢੇ ਗਏ ਸੀ?
ਸੂਏ ਦੇ ਬਿਲਕੁਲ ਨੁੱਕਰ ਤੇ ਅੜੇ ਹੋਏ ਸੀ, ਨਹਿਰ 'ਚ ਹੀ ਸੀ ਵੈਸੇ ਤਾਂ ਜੀ।
ਮੇਰਾ ਨਾਮ ਮੱਘਰ ਸਿੰਘ ਜੀ, ਮੈਂ ਰਿਟਾਇਰਡ ਪੋਸਟ ਮਾਸਟਰ ਹਾਂ ਤੇ ਸਾਡੀ ਪੋਸਟ ਲੈਣ ਵਾ ਆਰਐਮਐਸ ਦੀ ਵੈਲਫੇਅਰ ਸਰਕਲ ਫਾਈਨੈਂਸ ਸੈਕਟਰੀ ਵੀ ਆ। ਤੇ ਅੱਜ ਤਕਰੀਬਨ ਕੋਈ ਗਿਆਰਾਂ, ਸਾਢੇ ਗਿਆਰਾਂ ਵਜੇ ਮੈਂ ਆਪਣੇ ਘਰ ਦੇ ਕੋਲੇ ਸੂਏ ਦੇ ਪਲੜੀ ਉੱਤੇ ਬੈਠਾ ਸੀਗਾ ਤੇ ਉੱਥੇ ਇੱਕ ਮੁਰਗਾ ਆਇਆ ਤੇ ਨਹਿਰ ਸੂਏ ਦੇ ਵਿੱਚ। ਦੂਜਾ ਤਾਂ ਪੰਦਰਾਂ ਕੁ ਮਿੰਟਾਂ ਬਾਅਦ ਇੱਕ ਹੋਰ ਆ ਗਿਆ। ਪੰਦਰਾਂ ਮ- ਮਰੇ ਹੋਏ ਸਾਰੇ ਸਾਰੇ ਮਰੇ ਹੋਏ ਮੁਰਗੇ ਨੇ।
ਸੀਗਾ ਜ਼ਿਆਦਾ ਸੀਗਾ ਜੀ?
ਉਸ ਤੋਂ ਬਾਅਦ ਕਰਦੇ ਕਰਾਉਂਦੇ ਜੀ ਮੈਂ ਉਹਦੇ ਘਰੋਂ ਚੱਲਿਆ, ਮੈਂ ਇੱਕ ਮੂਵੀ ਬਣਾਉਣ ਦੀ ਸ਼ੁਰੂ ਕੀਤੀ ਵੀ ਮੋ- ਤੇ ਉਸ ਤੋਂ ਬਾਅਦ ਮੈਂ ਪੱਤਰਕਾਰਾਂ ਨੂੰ ਬੁਲਾਇਆ ਤੇ ਪੱਤਰਕਾਰ ਵੀ ਸਾਰੇ ਇੱਥੇ ਸਾਡੇ ਕੋਲ ਪਹੁੰਚ ਚੁੱਕੇ ਨੇ। ਤੇ ਇਹਦੇ ਵਿੱਚ ਇੰਨੇ ਵੀ ਨਿਕਲੇ ਕਿ ਹੁਣ ਇੱਕ ਉਸ ਤੋਂ ਬਾਅਦ ਇੱਕ ਬੋਰੀ ਹੈ, ਬੋਰੀ ਦੇ ਵਿੱਚ ਵੀ ਦਸ ਬਾਰਾਂ ਮੁਰਗੇ ਨਿਕਲੇ। ਤੇ ਇਸ ਤਰ੍ਹਾਂ ਕਿ ਪਤਾ ਨਹੀਂ ਕੀ ਹਾਲਾਤ ਹੈ, ਕੀ ਹੈ। ਪਾਣੀ ਪ- ਇੰਨਾ ਪੀਣ ਯੋਗ ਹੈ, ਲੋਕਾਂ ਨੂੰ ਇੰਨਾ ਰੋਕ ਰਹੇ ਆ ਕਿ ਤੁਸੀਂ ਇੱਥੇ ਪਾ- ਕੱਪੜੇ ਨਾ ਧੋਇਆ ਕਰੋ, ਕੱਪੜੇ ਗੰਦ ਵਿੱਚ ਪਾਈ ਜਾਂਦੇ ਹੋ, ਪੂਜਾ ਦਾ ਸਮਾਨ ਵੀ ਸਿੱਟੀ ਜਾਂਦੇ ਹੋਗੇ। ਇੱਥੇ ਸੂਏ ਦੇ ਉੱਤੇ ਲਿਖਿਆ ਵੀ ਹੋਇਆ ਪੁਲ ਦੇ ਉੱਤੇ ਕਿ ਜਿਹੜਾ ਵੀ ਕੋਈ ਇਹੋ ਜਿਹਾ ਕੋਈ ਕੰਮ ਕਰੂਗਾ, ਗਲਤ ਕੰਮ ਕਰੂਗਾ ਜਾਂ ਕੋਈ ਚੀਜ਼ਾਂ ਸਿੱਟੂਗਾ, ਉਹਨੂੰ ਦੋ ਹਜ਼ਾਰ ਰੁਪਏ ਜੁਰਮਾਨਾ ਕੀਤਾ ਜਾਵੇ। ਪਰੰਤੂ ਪ੍ਰਸ਼ਾਸਨ ਦੇ ਵੱਲੋਂ ਇਸ ਵੱਲ ਦੇ ਵੱਲ ਕੋਈ ਕੋਈ ਧਿਆਨ ਨਹੀਂ ਦਿੱਤਾ ਜਾਂਦਾ। ਪਾਣੀ ਦਾ ਬੁਰਾ ਹਾਲ ਹੋ ਗਿਆ ਹੈ। ਅੱਗੇ ਏਮਜ਼ ਹੈ, ਉਸ ਤੋਂ ਬਾਅਦ ਕਈ ਹਸਪਤਾਲ ਜਿਹੜੇ ਵੱਡੇ ਹਸਪਤਾਲ ਬਣ ਚੁੱਕੇ ਨੇ। ਪਾਣੀ ਪੀਣ ਯੋਗ ਨਹੀਂ ਰਹਿੰਦਾ ਇਹ ਤੇ ਬਹੁਤ ਤਰ੍ਹਾਂ ਦੀਆਂ ਬਿਮਾਰੀਆਂ ਵੀ ਇਸ ਤੇ ਪੈ ਰਹੀਆਂ ਨੇ।
ਜਿਹੜਾ ਜਿਹੜਾ ਤੁਸੀਂ ਲਿਖਿਆ ਹੋਇਆ, ਜੁਰਮਾਨਾ ਕੀਤਾ ਵੀ ਹੈ ਕਿਸੇ ਨੂੰ?
ਇਹ ਜੁਰਮਾਨਾ ਕਿਸੇ ਨੇ ਕੁਝ ਨਹੀਂ ਕੀਤਾ, ਸਿਰਫ ਲਿਖਿਆ ਲਿਆ ਲਿਖਿਆ ਦੇ ਵਿੱਚ ਹੀ ਹੈ, ਕੋਈ ਕਾਰਵਾਈ ਨਹੀਂ ਕੀਤੀ ਗਈ ਇਹਦੇ ਬਾਰੇ।
ਸਰ, ਕੀ ਨਾਮ ਹੈ ਤੇ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪੈਰ ਸੂਬੇਦਾਰ ਜਗਰਾਜ ਸਿੰਘ, ਪ੍ਰਧਾਨ ਗੁਰਦੁਆਰਾ ਸ਼ਹੀਦ ਭਾਈ ਮਤੀਦਾਸ ਨਗਰ ਬਠਿੰਡਾ। ਸਾਨੂੰ ਇੱਥੇ ਪਤਾ ਲੱਗਿਆ ਸੀਗਾ ਪੰਦਰਾਂ ਵੀਹ ਮਿੰਟ ਪਹਿਲਾਂ, ਇੱਥੇ ਨਾ ਜੋ ਕਨਾਲ ਹੈ ਆਈਟੀਆਈ ਦੇ ਵਿੱਚ, ਜੋ ਕਿ ਜਿਹਦਾ ਪਾਣੀ ਏਮਜ ਔਰ ਪਿੰਡਾਂ ਦੇ ਵਾਟਰ ਬਾਕਸਾਂ ਨੂੰ ਜਾਂਦਾ ਹੈਗਾ, ਤੇ ਸਾਡੇ ਵੀ ਅਸੀਂ ਵੀ ਇਹੀ ਪਾਣੀ ਪੀਂਦੇ ਆ ਤਕਰੀਬਨ, ਜਿਹੜਾ ਆਈਟੀਆਈ ਦਾ ਇਲਾਕਾ ਹੈ ਜਾਂ ਆਪਣੇ ਇਸ ਇਲਾਕੇ ਦੇ ਵਿੱਚ। ਤੇ ਅੱਜ ਵੇਖਿਆ ਗਿਆ ਜਦੋਂ ਤਕਰੀਬਨ ਨਾ ਇੱਕ ਬੋਰੀ ਦੇ ਵਿੱਚ ਭਰ ਕੇ ਤੇ ਮੁਰਗੇ, ਮਰੇ ਹੋਏ ਮੁਰਗੇ, ਸ਼ਾਇਦ ਉਹਨਾਂ ਨੂੰ ਕੋਈ ਬਿਮਾਰੀ ਪਈ ਹੋਊ ਜਾਂ ਤਾਂ ਤੇ ਕਹਿ ਨਹੀਂ ਸਕਦੇ ਵੀ ਕੀ ਹੈ ਕੀ ਨਹੀਂ ਇਹ ਕਾਰਨ। ਇੱਕ ਬੋਰੀ ਦੇ ਵਿੱਚ ਭਰੇ ਹੋਏ ਮੁਰਗੇ, ਤੇ ਉਹ ਬੋਰੀ ਜਦੋਂ ਖੁੱਲ ਗਈ, ਉਹ ਭਰ ਕੇ ਹੋ ਗਈ ਹੋਣੀ, ਤੇ ਉਹਦੇ ਵਿੱਚ ਉਹ ਅੱਠ ਦਸ ਮੁਰਗੇ ਬਾਹਰ ਤੁਰੇ ਫਿਰਦੇ ਨੇ। ਉਹ ਤਕਰੀਬਨ ਦਸ ਪੰਦਰਾਂ ਮਿੰਟ ਮੁਰਗੇ ਆਉਂਦੇ ਰਹੇ ਨੇ, ਇੱਕ ਇੱਕ ਦੋ ਦੋ ਕਰਕੇ, ਪੰਜ ਪੰਜ ਚਾਰ ਚਾਰ ਕਰਕੇ। ਉਹਨਾਂ ਦੀ ਵੀ ਅਸੀਂ ਵੀਡੀਓ ਬਣਾਈ ਹੈ ਤੇ ਅਸੀਂ ਬੇਨਤੀ ਕਰਦੇ ਹਾਂ ਵੀ ਇਹ ਪ੍ਰਸ਼ਾਸਨ ਨੂੰ ਵੀ ਥੋੜਾ ਇਸ ਤੇ ਗੌਰ ਕੀਤੀ ਜਾਵੇ। ਤੇ ਦੂਸਰਾ ਜਿਹੜਾ ਇਹਦੇ ਵਿੱਚ ਲੋਕਾਂ ਦੀ ਆਸਥਾ ਹੈ, ਕੋਈ ਅਗਰਬੱਤੀ ਵਾਲਾ, ਕੋਈ ਇਹਦੇ ਵਿੱਚ ਫੁੱਲਾਂ ਤੱਕ ਵੀ ਇਹ ਪਾਣੀ ਦੇ ਵਿੱਚ ਪਾਉਣ ਲੱਗ ਗਿਆ ਅੱਜ ਕੱਲ੍ਹ। ਅਸੀਂ ਲੋਕਾਂ ਨੂੰ ਰੋਕਦੇ ਵੀ ਬਹੁਤ ਆ, ਇੱਥੇ ਕਹਿੰਦੇ ਵੀ ਆ, ਪਰ ਪਤਾ ਨਹੀਂ ਕਿਹੜੀ ਆਸਥਾ ਲੋਕਾਂ ਦੀ ਇਹਦੇ ਵਿੱਚ ਵੀ ਇਹ ਪੀਣ ਵਾਲਾ ਪਾਣੀ ਹੈ, ਇੰਨਾ ਵਧੀਆ ਪਾਣੀ ਹੈ, ਤੇ ਇਹਦੇ ਵਿੱਚ ਕੋਈ ਸੁਆਹ ਸੁੱਟ ਜਾਂਦਾ ਹੈ, ਕੋਈ ਅਗਰਬੱਤੀਆਂ ਸੁੱਟ ਜਾਂਦਾ ਹੈ, ਕੋਈ ਡੈਪਰ ਹੀ ਸੁੱਟੀ ਜਾਂਦੇ ਨੇ ਲੋਕ। ਇੰਨੇ ਲੋਕਾਂ ਨੂੰ ਮਤਲਬ ਲੋਕਾਂ ਦੀ ਕੀ ਕਹੀਏ ਤੁਹਾਨੂੰ ਵੀ ਮਤਲਬ ਪਾਣੀ ਦੀ ਵੈਲਿਊ ਬਿਲਕੁਲ ਸਮਝਦੇ ਨਹੀਂ ਲੋਕ। ਵੈਲਿਊ ਦਾ ਉਦੋਂ ਪਤਾ ਲੱਗਦਾ ਪਾਣੀ ਦੀ ਦਾ ਜਦੋਂ ਪਾਣੀ ਸਾਡੇ ਮਹੀਨਾ ਮਹੀਨਾ ਦੋ ਦੋ ਮਹੀਨੇ ਇੱਥੇ ਆਉਂਦਾ ਨਹੀਂ ਨਾ ਸੂਏ ਦੇ ਵਿੱਚ, ਤੇ ਉਦੋਂ ਲੋਕ ਤੜਫਦੇ ਨੇ ਪਾਣੀ ਨੂੰ, ਇਸੇ ਪਾਣੀ ਨੂੰ। ਤੇ ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਤੇ ਲੋਕਾਂ ਨੂੰ ਵੀ ਵੀ ਇਹਦੇ ਵਿੱਚ ਇੰਨੀਆਂ ਜਿਹੀਆਂ ਗੰਦੀਆਂ ਚੀਜ਼ਾਂ ਪਾਣੀ ਦੇ ਵਿੱਚ ਨਾ ਸੁੱਟੀਆਂ ਜਾਣ ਤੇ ਪਾਣੀ ਨੂੰ ਥੋੜਾ ਸਾਫ਼ ਸੁਥਰਾ ਰੱਖਿਆ ਜਾਵੇ, ਤਾਂ ਕਿ ਇਹ ਪੀਣ ਲਾਇਕ ਜਿਹੜਾ ਵਾਟਰ ਵਰਕਸ ਤੇ ਵੀ ਜਾਂਦਾ, ਉਹਨਾਂ ਨੂੰ ਵੀ ਜ਼ਿਆਦਾ ਇਹਦੀ ਸਫਾਈ ਨਾ ਕਰਨੀ ਪਵੇ ਤੇ ਉਹਦੇ ਵਿੱਚ ਬਿਮਾਰੀਆਂ ਪੈਦਾ ਹੁੰਦੀਆਂ ਨੇ ਤੇ ਲੋਕ ਜ਼ਿਆਦਾ ਬਿਮਾਰ ਹੋਈ ਜਾਂਦੇ ਨੇ, ਕਿਉਂਕਿ ਏਮਜ ਇੱਕ ਹਸਪੀਟਲ ਬਣ ਗਿਆ ਆਪਣਾ ਐਡਾ ਵੱਡਾ, ਉਹਦੇ ਵਿੱਚ ਵੀ ਇੰਨਾ ਰਸ਼ ਹੈ, ਤੇ ਹੋਰ ਤਕਰੀਬਨ ਵੀਹ ਪੱਚੀ ਹਸਪੀਟਲ ਨਵੇਂ ਬਣ ਗਏ ਹੁਣ, ਤੇ ਉਹਨਾਂ ਦੇ ਵਿੱਚ ਇਹੀ ਹਾਲ ਹੈ। ਕਾਰਨ ਕੀ ਹੈ? ਇਹ ਪਾਣੀ ਦਾ ਕਾਰਨ ਹੈ ਬਸ।
ਜਿਹੜਾ ਪੂਜਾ ਦਾ ਸਮਾਨ ਵੀ ਸਿੱਟਿਆ ਜਾਂਦਾ, ਜਿਵੇਂ ਸੰਦੂਰ ਹੁੰਦਾ ਜਾਂ ਹੋਰ ਹੈ, ਉਹਦੇ ਵਿੱਚ ਵੀ ਕੈਮੀਕਲ ਹੁੰਦਾ, ਜਿਹਦੇ ਨਾਲ ਜਿਹੜੇ ਇਹਦੇ ਜਾਨਵਰ ਹੈਗੇ, ਜੀ ਹੈਗੇ, ਉਹ ਵੀ ਮਰ ਜਾਂਦੇ, ਪਾਪ ਹੁੰਦਾ ਜੀ।
ਵੀਰ ਜੀ, ਅਸੀਂ ਇੰਨਾ ਲੋਕਾਂ ਨੂੰ ਰੋਕਦੇ ਹਾਂ, ਅਸੀਂ ਫੜ ਕੇ, ਮੇਰੇ ਵਰਗੇ ਵੀ ਖਾਲਸੇ ਦਾੜੀਆਂ ਰੱਖੀਆਂ ਵਾਲੇ ਵੀ ਇਹਦੇ ਵਿੱਚ ਸੁੱਟਣਗੇ ਸੁਆਹ ਲਿਆ ਲੈ ਕੇ। ਉਹਨਾਂ ਨੂੰ ਰੋਕੀ ਦਾ, ਬਾਈ ਜੀ ਇਹ ਤੁਹਾਡੀ ਆਸਥਾ, ਇਹ ਤੁਸੀਂ ਕੀ ਕਰ ਰਹੇ ਹੋ? ਇਹ ਕੋਈ ਇੰਨੀ ਵਧੀਆ ਮਤਲਬ ਇਹਦੇ ਪ- ਇਹ ਆਪਣਾ ਪਾ- ਤੁਸੀਂ ਪਾਪ ਲਾ ਰਹੇ ਹੋ, ਇਹਦਾ ਤੁਸੀਂ ਹੋਰ ਪਾਪ ਚੜਾ ਰਹੇ ਹੋ ਆਪਣੇ ਤੋਂ।
ਪਾਣੀ ਦੀ ਬੇਅਦਬੀ ਹੋ ਰਹੀ ਹੈ।
ਬਹੁਤ ਜ਼ਿਆਦਾ ਜੀ।
ਤੇ ਲੱਗਦਾ ਵੀ ਜਿਹੜੇ ਕਿਸੇ ਪੋਲਟਰੀ ਫਾਰਮ ਵੱਲੋਂ ਜਾਂ ਜਿਹਨੇ ਸਿੱਟੇ ਆ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਦੀ ਲੋੜ ਹੈ।
ਇਹ ਤਾਂ ਜੀ ਪ੍ਰਸ਼ਾਸਨ ਨੂੰ ਹੁਣ ਇਹ ਤੇ ਗੌਰ ਕਰਕੇ, ਕਿਉਂਕਿ ਪਤਾ ਲੱਗ ਜਾਂਦਾ, ਜੇਕਰ ਪ੍ਰਸ਼ਾਸਨ ਇਸ ਚੀਜ਼ ਤੇ ਗੌਰ ਕਰੇ ਤਾਂ ਪੱਕਾ ਗੌਰ ਹੋ ਜਾਂਦੀ ਹੈ, ਨਿਕਲ ਵੀ ਆਉਂਦੀ ਹੈ ਸਾਰੀ ਚੀਜ਼, ਕਤਲ ਵੀ ਨਿਕਲ ਆਉਂਦੇ ਨੇ ਜੇਕਰ ਗੌਰ ਕੀਤੀ ਜਾਵੇ। ਜੇ ਗੌਰ ਨਹੀਂ ਕੀਤੀ ਜਾਵੇ ਤਾਂ ਕੋਈ ਮੇਰੇ ਖਿਆਲ 'ਚ ਵੀ ਹੋ ਵੀ ਸਕਦਾ ਹੈ। ਪਰ ਇਹ ਮੇਰੇ ਪਤਾ ਲੱਗ ਜੂਗਾ ਜੇਕਰ ਅ, ਕੋਈ ਇਹ ਨਹਿਰ ਦੇ ਉਰਲੇ ਬੰਨੇ ਵੀ ਸ਼ਾਇਦ ਸੁੱਟੇ ਗਏ ਹੋਣਗੇ। ਨਹਿਰ ਦੇ ਵਿੱਚ ਸੁੱਟੇ ਜਾਂਦੇ ਤਾਂ ਨਹਿ- ਇੱਧਰ ਨਹੀਂ ਆਉਣੇ ਸੀ ਸ਼ਾਇਦ।